ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਚਾਰ ਸੌ ਉਣਸਠ ਅੰਗ ਤੇ ਆਸਾ ਰਾਗ ਦੇ ਅੰਦਰ ਗੁਰੂ ਅਰਜਨ ਦੇਵ ਜੀ ਦਾ ਬਹੁਤ ਹੀ ਨਾ ਪਿਆਰਾ ਸ਼ਬਦ ਹੈ ਵੀ ਜਿਹਦੇ ਅੰਦਰ ਗੁਰੂ ਸਾਹਿਬਾਨ ਜੀ ਬਹੁਤ ਸੋਹਣੀ ਸਿੱਖਿਆ ਦਿੰਦੇ ਨੇ। ਸਤਿਗੁਰੂ ਜੀ ਕਹਿੰਦੇ ਹਨ, ਮਿੱਠੈ ਮੱਖ ਮੂਆ ਕਿਉ ਲਏ ਉਡਾਰੀ। ਜਿਹੜਾ ਮਨਮੁਖ ਬੰਦਾ ਹੁੰਦਾ ਨਾ, ਦੇਖੋ ਉਹ ਕਿਵੇਂ ਗਰਕਿਆ ਜਾਂਦਾ। ਜਿਵੇਂ ਗਿੱਲੀ ਜਿਹੀ ਗੁੜ ਦੀ ਰੋੜੀ ਹੁੰਦੀ, ਢੇਲਾ ਹੁੰਦਾ ਗੁੜ ਦਾ, ਉਹਦੇ ਉੱਤੇ ਨਾ ਮੱਖੀ ਆ ਕੇ ਬਹਿ ਜਾਂਦੀ ਆ ਤੇ ਮੱਖੀ ਸਵਾਦ ਲੈਂਦੀ ਲੈਂਦੀ ਮੰਨ ਲਓ ਵੀ ਇੰਨੀ ਉਹਦੇ ਵਿੱਚ ਫਸ ਜਾਂਦੀ, ਉਹਦੇ ਪਰ ਆ ਜਿਹੜੇ ਉਹਦੇ ਵਿੱਚ ਫਸ ਜਾਂਦੇ ਨੇ, ਫਿਰ ਉੱਡ ਨਹੀਂ ਸਕਦੀ ਤੇ ਉਹ ਉੱਥੇ ਹੀ ਮਰ ਜਾਂਦੀ ਆ। ਸੋ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਕਹਿੰਦੇ ਵੀ ਜਿਹੜਾ ਮਨਮੁਖ ਬੰਦਾ ਸੰਸਾਰਿਕ ਪਦਾਰਥਾਂ ਦੇ ਮੋਹ ਦੇ ਵਿੱਚ ਫਸ ਜਾਂਦਾ ਨਾ, ਉਹ ਮੋਹ ਵਿੱਚ ਇੰਨਾ ਫਸ ਜਾਂਦਾ ਹੈ ਕਿ ਫਿਰ ਉਹਦਾ ਜੀਵਨ ਉੱਚਾ ਨਹੀਂ ਹੋ ਸਕਦਾ ਹੋ ਸਕਦਾ ਤੇ ਉੱਥੇ ਹੀ ਉਹ ਆਤਮਿਕ ਮੌਤ ਹੈ ਜਿਹੜਾ ਉਹ ਸਹੇੜ ਲੈਂਦਾ ਕਿ ਆਤਮਿਕ ਮੌਤ ਹੈ ਜਿਹੜਾ ਉਹ ਮਰ ਜਾਂਦਾ, ਕਿ ਉਹਦੇ ਅੰਦਰ ਚੰਗੇ ਗੁਣ ਨਹੀਂ ਪੈਦਾ ਹੋ ਸਕਦੇ ਤੇ ਉਹਦਾ ਜੀਵਨ ਉੱਚਾ ਨਹੀਂ ਹੋ ਸਕਦਾ। ਮਿੱਠੇ ਮੱਖ ਮੂਆ ਕਿਉ ਲਏ ਉਡਾਰੀ। ਜਿਵੇਂ ਹੋਰ ਵੀ ਥਾਵਾਂ ਦੇ ਬਚਨ ਹੈਗੇ ਨਾ, ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਏ, ਜੋ ਬੈਠੇ ਸੋ ਫਾਤਿਆ ਉਬਰੇ ਭਾਗ ਮਥਾਏ। ਜਿਨ੍ਹਾਂ ਦੇ ਭਾਗ ਚੰਗੇ ਨੇ ਉਹ ਤੇ ਬਚ ਜਾਣਗੇ ਵੀ ਜਿਹੜੇ ਗੁਰੂ ਦੇ ਲੜ ਲੱਗਣਗੇ, ਤੇ ਜਿਹੜੇ ਨਹੀਂ ਲੱਗਣਗੇ ਸੰਸਾਰਕ ਪਦਾਰਥਾਂ ਵਿੱਚ ਫਸੇ ਰਹਿਣਗੇ, ਉਹ ਉੱਥੇ ਹੀ ਫਿਰ ਗਰਕ ਹੋ ਜਾਣਗੇ। ਕਿਉਂ ਲੈ ਉਡਾਰੀ, ਉਹਨਾਂ ਦਾ ਆਤਮਿਕ ਜੀਵਨ ਹੈ ਜਿਹੜਾ ਉਹ ਉੱਚਾ ਨਹੀਂ ਹੋ ਸਕਦਾ, ਆਤਮਿਕ ਜੀਵਨ ਦੇ ਵਿੱਚ ਉਹ ਉਡਾਰੀ ਨਹੀਂ ਲਾ ਸਕਦੇ। ਸੋ ਅਗਲੀ ਉਦਾਹਰਣ ਸਤਿਗੁਰੂ ਜੀ ਨੇ ਦਿੱਤੀ ਹੈ, ਹਸਤੀ ਗਰਤ ਪਿਆ ਕਿਉ ਤਰੀਏ ਤਾਰੀ। ਜਿਵੇਂ ਹਸਤੀ ਤੋਂ ਭਾਵ ਹੈ ਹਾਥੀ, ਹਾਥੀ ਨੂੰ ਫੜਨ ਵਾਸਤੇ ਇੱਕ ਡੂੰਘਾ ਟੋਆ ਪੁੱਟਿਆ ਜਾਂਦਾ ਹੈ, ਉਹਦੇ ਉੱਤੇ ਕਾਨਿਆਂ ਦੀ ਛੱਤ ਪਾਈ ਜਾਂਦੀ ਆ, ਉਹਦੇ ਉੱਤੇ ਕਾਗਜ਼ ਦੀ ਜਿਹੜੀ ਹੱਥਣੀ ਬਣਾ ਕੇ ਰੱਖੀ ਜਾਂਦੀ ਆ, ਤੇ ਕਾਮ ਵਾਸ਼ਨਾ ਦੇ ਵਿੱਚ ਫਸਿਆ ਹੋਇਆ ਹਾਥੀ ਜਦੋਂ ਉਹ ਕਾਨਿਆਂ ਦੀ ਛੱਤ ਤੇ ਉੱਤੇ ਆਉਂਦਾ ਏ, ਉਹ ਨਕਲੀ ਹੱਥਣੀ ਨੂੰ ਅਸਲੀ ਹੱਥਣੀ ਸਮਝ ਲੈਂਦਾ ਏ ਤੇ ਉੱਥੇ ਉਹ ਟੋਏ ਵਿੱਚ ਡਿੱਗ ਪੈਂਦਾ ਏ ਤੇ ਫਿਰ ਉਸ ਟੋਏ ਦੇ ਵਿੱਚੋਂ ਨਿਕਲਿਆ ਨਹੀਂ ਜਾਂਦਾ, ਉਹਨੂੰ ਮਹਾਵਤ ਫੜ ਲੈਂਦੇ ਨੇ ਤੇ ਫਿਰ ਉਹ ਦਰ ਦਰ ਤੇ ਕਿਵੇਂ ਭਟਕਦਾ ਫਿਰਦਾ, ਮੰਗਦਾ ਫਿਰਦਾ ਹੈ, ਗੁਲਾਮ ਬਣ ਜਾਂਦਾ ਹੈ। ਸੋ ਇਸੇ ਤਰ੍ਹਾਂ ਜਿਹੜਾ ਮਨੁੱਖ ਵਿਸ਼ੇ ਵਿਕਾਰਾਂ ਦੇ ਟੋਏ ਵਿੱਚ ਡਿੱਗ ਪੈਂਦਾ ਹੈ, ਉਹ ਬੰਦਾ ਫਿਰ ਉਸ ਵਿਕਾਰਾਂ ਦੇ ਟੋਏ ਵਿੱਚੋਂ ਨਿਕਲ ਨਹੀਂ ਸਕਦਾ ਤੇ ਇਸ ਤਰ੍ਹਾਂ ਕਰਕੇ ਜਿਹੜਾ ਉਹਦਾ ਜੀਵਨ ਹੈ ਨਾ, ਉਹ ਕਦੀ ਵੀ ਮੰਨ ਲਓ ਵੀ ਉੱਚਾ ਨਹੀਂ ਹੁੰਦਾ ਤੇ ਉਹ ਵਿਕਾਰਾਂ ਦੇ ਸਮੁੰਦਰ ਦੇ ਵਿੱਚੋਂ ਫਿਰ ਉਹ ਨਿਕਲ ਨਹੀਂ ਸਕਦਾ। ਉਹ ਇਸ ਤਰ੍ਹਾਂ ਵਿਕਾਰਾਂ ਦੇ ਟੋਏ ਵਿੱਚ ਡਿੱਗ ਪੈਂਦਾ ਵੀ ਉਹਦੇ ਵਿੱਚੋਂ ਫਿਰ ਨਹੀਂ ਨਿਕਲ ਸਕਦਾ, ਸੰਸਾਰ ਸਮੁੰਦਰ ਤੋਂ ਪਾਰ ਨਹੀਂ ਹੋ ਸਕਦਾ। ਸੋ ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਇਹ ਜਿਵੇਂ ਕਿ ਗੁਰਬਾਣੀ ਅੰਦਰ ਵੀ ਫਰਮਾਨ ਹੋਰ ਥਾਵਾਂ ਤੇ ਵੀ ਹੈਗਾ ਵੀ ਕਾਲ ਬੂਤ ਕੀ ਹਸਤਨੀ ਮਨ ਬੌਰਾ ਰੇ, ਚਲਤ ਰਚਿਓ ਜਗਦੀਸ਼, ਕਾਮ ਸੁਆਏ ਗੱਜ ਬਸ ਪਰੇ ਮਨ ਬੌਰਾ ਰੇ, ਅੰਖਚ ਸਹਿਓ ਸੀਸ। ਵੀ ਉਹ ਹਾਥੀ ਨਾ ਫਿਰ ਸਿਰ ਤੇ ਅੰਖਚ ਉਹਦੇ ਸਿਰ ਤੇ ਮਾਰਿਆ ਜਾਂਦਾ ਏ ਤੇ ਉਹ ਜਿੱਧਰ ਨੂੰ ਮਹਾਵਤ ਚਾਹੁੰਦਾ ਫਿਰ ਉਹ ਉੱਧਰ ਹੀ ਉਹਨੂੰ ਜਾਣਾ ਪੈਂਦਾ ਏ।
ਸੋ ਤਰਨ ਦਹੇਲਾ ਭਇਆ ਖਿਨ ਮੈਂ ਖਸਮ ਚਿਤ ਨਾ ਆਇਓ, ਕਿ ਉਹ ਜਿਹੜਾ ਮਨੁੱਖ ਵਿਕਾਰਾਂ ਦੇ ਸਮੁੰਦਰ ਵਿੱਚ ਮੰਨ ਲਓ ਫਸਿਆ ਹੋਇਆ ਨਾ, ਉਹ ਮੰਨ ਲਓ ਵੀ ਉਹਦਾ ਸੰਸਾਰ ਸਮੁੰਦਰ ਦੇ ਵਿੱਚੋਂ ਨਿਕਲਣਾ ਨਾ ਬੜਾ ਔਖਾ ਹੋ ਜਾਂਦਾ। ਜਿਹੜਾ ਵਿਕਾਰਾਂ ਦਾ ਸੰਸਾਰ ਸਮੁੰਦਰ ਹੈ ਨਾ, ਇਹਦੇ ਵਿੱਚੋਂ ਇਹ ਨਿਕਲਣਾ ਫਿਰ ਜਿਹੜਾ ਉਹਦਾ ਬੜਾ ਔਖਾ ਹੋ ਜਾਂਦਾ ਹੈ, ਕਿਉਂਕਿ ਉਹਦੇ ਚਿੱਤ ਵਿੱਚ ਖਸਮ ਪਰਮਾਤਮਾ ਜਿਹੜਾ ਉਹ ਕਦੀ ਉਹਦੇ ਚਿੱਤ ਵਿੱਚ ਵਸਦਾ ਹੀ ਨਹੀਂ। ਉਹਨੇ ਆਪਣੀ ਯਾਦ ਵਿੱਚ ਕਦੀ ਪਰਮਾਤਮਾ ਨੂੰ ਵਸਾਇਆ ਹੀ ਨਹੀਂ, ਕਦੀ ਰੱਬ ਨੂੰ ਯਾਦ ਹੀ ਨਹੀਂ ਕੀਤਾ, ਤੇ ਇਸ ਕਰਕੇ ਉਹ ਫਿਰ ਇਸ ਸੰਸਾਰ ਸਮੁੰਦਰ ਤੋਂ ਲੰਘਣਾ ਬੜਾ ਔਖਾ ਹੁੰਦਾ, ਕਿਉਂਕਿ ਸੰਸਾਰ ਸਮੁੰਦਰ ਹੈ, ਜਿਵੇਂ ਸਮੁੰਦਰ ਵਿੱਚ ਪਾਣੀ ਦੀਆਂ ਲਹਿਰਾਂ ਹੈ, ਤੇ ਇਹ ਜਿਹੜਾ ਸੰਸਾਰ ਸਮੁੰਦਰ ਆ ਇਹਦੇ ਵਿੱਚ ਆਸਾ ਤ੍ਰਿਸ਼ਨਾ ਵਿਕਾਰਾਂ ਦੀਆਂ ਲਹਿਰਾਂ ਨੇ, ਜਿਨ੍ਹਾਂ ਵਿੱਚ ਮਨੁੱਖ ਫਸ ਕੇ ਤੇ ਡੁੱਬ ਜਾਂਦਾ ਹੈ ਤੇ ਪਾਰ ਨਹੀਂ ਹੋ ਸਕਦਾ। ਸੋ ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਦੁੱਖਾਂ ਸਜਾਈ ਗਣਤ ਨਾਹੀ ਕੀਆ ਆਪਣਾ ਪਾਇਓ। ਐਸਾ ਜਿਹੜਾ ਮਨੁੱਖ ਆ ਨਾ, ਮਨਮੁਖ ਰੱਬ ਤੋਂ ਟੁੱਟਾ ਹੋਇਆ ਬੰਦਾ ਏ, ਉਹਨੂੰ ਫਿਰ ਇੰਨੀ ਸਜ਼ਾ, ਸਖਤ ਸਜ਼ਾ ਮਿਲਦੀ ਆ ਤੇ ਉਹ ਫਿਰ ਬਿਆਨ ਨਹੀਂ ਕੀਤੀ ਜਾ ਸਕਦੀ। ਇੰਨੇ ਦੁੱਖ ਵਾਪਰਦੇ ਨੇ, ਇੰਨੀ ਭਿਆਨਕ ਸਜ਼ਾ ਮਿਲਦੀ ਆ, ਰੱਬ ਤੋਂ ਟੁੱਟ ਕੇ ਬੰਦਾ ਕਿੱਥੇ ਕਿੱਥੇ ਰੁਲਦਾ ਫਿਰਦਾ, ਤੜਫਦਾ ਫਿਰਦਾ ਏ, ਤੇ ਰੱਬ ਨੂੰ ਭੁਲਾ ਕੇ ਤੇ ਕਿੰਨੀਆਂ ਕਿੰਨੀਆਂ ਭੁੱਲਾਂ ਕਰਦਾ ਫਿਰਦਾ ਤੇ ਪਾਪ ਕਰਦਾ, ਤੇ ਪਾਪਾਂ ਦੀ ਫਿਰ ਉਹਨੂੰ ਸਜ਼ਾ ਮਿਲਦੀ ਆ। ਸੋ ਕਿੰਨੀ ਕੁ ਸਜ਼ਾ ਮਿਲਦੀ ਉਹਦਾ ਕੋਈ ਲੇਖਾ ਹੀ ਨਹੀਂ ਕੀਤਾ ਜਾ ਸਕਦਾ। ਇਹ ਫਿਰ ਇਹ ਜਿਹੋ ਜਿਹਾ ਬੀਜਦਾ ਬੰਦਾ ਉਹੋ ਜਿਹਾ ਵੱਢਦਾ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਆਪੇ ਬੀਜ ਆਪੇ ਹੀ ਖਾਹੋ। ਜਿਹੋ ਜਿਹੇ ਨੇ ਮਾੜੇ ਕਰਮ ਬੀਜੇ ਸਨ ਉਹੋ ਜਿਹੇ ਨੂੰ ਵੱਢਣੇ ਪੈ ਗਏ। ਆਪਣਾ ਕੀਤਾ ਆਪ ਹੀ ਜਿਹੜਾ ਮਨੁੱਖ ਆ ਇਹ ਭੁਗਤਦਾ ਏ। ਸੋ ਸਤਿਗੁਰੂ ਜੀ ਕਹਿੰਦੇ ਹਨ, ਗੁੱਝਾ ਕਮਾਣਾ ਪ੍ਰਗਟ ਹੋਆ ਈਤ ਉਤੇ ਖੁਆਰੀ। ਦੇਖੋ, ਜਿਹੜਾ ਵੀ ਮਨੁੱਖ ਆ ਨਾ, ਰੱਬ ਤੋਂ ਲੁਕਾ ਕੇ ਪਾਪ ਕਰਦਾ ਏ, ਰੱਬ ਤੋਂ ਲੁਕਾ ਕੇ ਪਾਪ ਕਰਦਾ ਵੀ ਇੱਥੇ ਕਿਹੜਾ ਕੋਈ ਦੇਖ ਰਿਹਾ ਏ, ਹਨਾ। ਸੰਸਾਰ ਤੋਂ ਲੁਕਾ ਕੇ ਤੇ ਪਾਪ ਉਹਨੇ ਕਰ ਲਿਆ, ਪਰ ਰੱਬ ਤੋਂ ਨਹੀਂ ਲੁਕਾ ਸਕਦਾ, ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਹਨ, ਅੰਦਰ ਕਮਾਣਾ ਸਰ ਪਰ ਉਗੜੇ, ਭਾਵੇਂ ਕੋਈ ਬਹਿ ਧਰਤੀ ਵਿੱਚ ਕਮਾਈ। ਧਰਤੀ ਵਿੱਚ ਹਜ਼ਾਰ ਫੁੱਟ ਡੂੰਘ ਫੁੱਟ ਡੂੰਘਾ ਟੋਆ ਪੁੱਟ ਕੇ ਵੀ ਕੋਈ ਪਾਪ ਕਰ ਲਵੇ, ਉਹ ਵੀ ਉਹਦਾ ਗੁਰੂ ਸਾਹਿਬ ਜੀ ਕਹਿੰਦੇ ਦੁਨੀਆ ਵਿੱਚ ਨਸ਼ਰ ਹੋ ਜਾਣਾ, ਪ੍ਰਗਟ ਹੋ ਜਾਣਾ ਹੈ। ਤੇ ਜੇ ਦੇ ਕਿਵਾੜ ਅਨਕ ਪੜਦੇ ਮੈਂ ਪਰਦਾਰਾ ਸੰਗ ਫਾਕੈ, ਚਿੱਤਰ ਗੁਪਤ ਜਬ ਲੇਖਾ ਮੰਗੇ ਤਬ ਕੌਣ ਪੜਦਾ ਤੇਰਾ ਟਾਕੈ। ਸਤਿਗੁਰੂ ਜੀ ਕਹਿੰਦੇ ਨੇ ਵੀ ਭਾਵੇਂ ਮਨੁੱਖ ਹਜ ਲੱਖਾਂ ਪਰਦੇ ਕਰ ਲਏ, ਲੱਖਾਂ ਦਰਵਾਜ਼ੇ ਲਾ ਕੇ ਉਹਨਾਂ ਨੂੰ ਲੋਕ ਲਾ ਲਵੇ, ਕੁੰਡੀਆਂ ਲਾ ਕੇ ਅੰਦਰ ਪਰਾਈ ਇਸਤਰੀ ਨਾਲ ਕੋਈ ਕਰਮ ਕਰੇ, ਉਹ ਵੀ ਉਹਦਾ ਦੁਨੀਆ ਵਿੱਚ ਜਿਹੜਾ ਜਿਹੜਾ ਇਹ ਪ੍ਰਗਟ ਹੋ ਜਾਵੇਗਾ। ਜਦੋਂ ਰੱਬ ਰੱਬ ਨੇ ਉਜਾਗਰ ਕਰ ਦੇਣਾ, ਫਿਰ ਉਹਨੂੰ ਛੁਪਾ ਕੌਣ ਸਕਦਾ, ਕਿਉਂਕਿ ਰੱਬ ਹਰ ਜਗ੍ਹਾ ਹਾਜ਼ਰ ਨਾਜ਼ਰ ਵੇਖ ਰਿਹਾ ਹੁੰਦਾ ਏ।
ਜੇ ਆਪਾਂ ਇਬਾਦਤ ਕਰਦੇ ਸਮੇਂ, ਅਰਦਾਸ ਕਰਦੇ ਸਮੇਂ ਕਹਿੰਦੇ ਨਾ ਰੱਬ ਸੁਣ ਰਿਹਾ ਤੇ ਸਾਨੂੰ ਦੇਖ ਰਿਹਾ ਏ, ਚੰਗੇ ਕਰਮ ਕਰਦੇ ਹੋਏ ਸਾਨੂੰ ਦੇਖ ਰਿਹਾ, ਤੇ ਜਦੋਂ ਬੰਦਾ ਮਾੜੇ ਪਾਪ ਕਰਦਾ ਨਾ, ਉਦੋਂ ਵੀ ਉਹਨੂੰ ਸਮਝਣਾ ਚਾਹੀਦਾ ਕਿ ਰੱਬ ਹੁਣ ਵੀ ਮੈਨੂੰ ਦੇਖ ਰਿਹਾ ਹੈ। ਕਿਉਂਕਿ ਕੋਈ ਚਪੜਾਸੀ ਲਾਗੇ ਹੋਵੇ ਤੇ ਉਹ ਤੋਂ ਡਰਦਾ ਬੰਦਾ ਚੋਰੀ ਨਹੀਂ ਕਰਦਾ, ਤੇ ਮੰਨ ਲਓ ਵੀ ਜਦੋਂ ਕੋਈ ਵੀ ਲਾਗੇ ਨਾ ਹੋਵੇ ਤੇ ਉਦੋਂ ਚੋਰੀ ਕਰ ਲੈਂਦਾ ਵੀ ਇੱਥੇ ਕੌਣ ਦੇਖਦਾ ਹੈ, ਕਿਉਂਕਿ ਰੱਬ ਦੀ ਕੀਮਤ ਇੱਕ ਚਪੜਾਸੀ ਤੋਂ ਵੀ ਘੱਟ ਰੱਖੀ, ਇੱਕ ਨੌਕਰ ਤੋਂ ਵੀ ਘੱਟ ਰੱਖੀ। ਸੋ ਰੱਬ ਹਰ ਜਗ੍ਹਾ ਦੇਖਦਾ ਹੈ। ਜਿਹੜਾ ਚੰਗੇ ਕੰਮ ਕਰਦਾ ਨਾ, ਫਿਰ ਰੱਬ ਦਾ ਡਰ ਪੈ ਰੱਖ ਕੇ ਉਹਨੂੰ ਚੰਗੇ ਕੰਮ ਕੰਮਾਂ ਦਾ ਚੰਗਾ ਨਤੀਜਾ ਮਿਲਦਾ ਹੈ। ਉਹ ਕਹਿੰਦਾ ਵੀ ਮੈਨੂੰ ਭਾਵੇਂ ਕੋਈ ਦੇਖ ਰਿਹਾ ਭਾਵੇਂ ਨਹੀਂ ਦੇਖ ਰਿਹਾ, ਉਹ ਚੰਗੇ ਕੰਮ ਕਰੀ ਜਾਂਦਾ, ਰੱਬ ਤੇ ਦੇਖ ਰਿਹਾ ਨਾ, ਉਹ ਤੇ ਸੁਣ ਰਿਹਾ ਨਾ। ਸਦ ਸੁਣਦਾ ਸਦ ਦੇਖਦਾ, ਸ਼ਬਦ ਰਹਿਆ ਭਰਪੂਰ। ਤੂੰ ਸਭਨੀ ਥਾਈਂ ਜਿੱਥੇ ਹੋਂ ਜਾਈਂ, ਸਾਚਾ ਸਿਰਜਣਹਾਰ ਜੀਉ। ਸੋ ਸਤਿਗੁਰੂ ਜੀ ਕਹਿੰਦੇ ਨੇ ਗੁੱਝਾ ਕਮਾਣਾ ਪ੍ਰਗਟ ਹੋਆ ਈਤ ਉਤੇ ਖੁਆਰੀ। ਜਿਹੜਾ ਰੱਬ ਤੋਂ ਲੁਕਾ ਕੇ ਪਾਪ ਕਰਦਾ ਏ ਤੇ ਉਹਦਾ ਪ੍ਰਗਟ ਤੇ ਹੋ ਹੀ ਜਾਂਦਾ ਤੇ ਉਹ ਲੋਕ ਤੇ ਪਰਲੋਕ ਦੇ ਵਿੱਚ ਵੀ ਖੁਆਰ ਹੁੰਦਾ, ਤੇ ਉਹਦੀ ਸੰਸਾਰ ਦੇ ਵਿੱਚ ਵੀ ਤੇ ਉਹ ਪਰਲੋਕ ਦੇ ਵਿੱਚ ਵੀ ਉਹਦੀ ਬੇਇੱਜ਼ਤੀ ਜਿਹੜੀ ਹੁੰਦੀ ਏ। ਸੋ ਸਤਿਗੁਰੂ ਜੀ ਕਹਿੰਦੇ ਹਨ, ਨਾਨਕ ਸਤਿਗੁਰ ਬਾਝ ਮੂਠਾ ਮਨ ਮੁਖੋ ਅਹੰਕਾਰੀ। ਤਾਂ ਤੇ ਗੁਰੂ ਜੀ ਕਹਿੰਦੇ ਨੇ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਹੰਕਾਰਿਆ ਹੋਇਆ ਮਨੁੱਖ ਆ ਨਾ ਜਿਹੜਾ, ਉਹ ਤੇ ਗੁਰੂ ਦੀ ਸ਼ਰਨ ਵਿੱਚ ਨਹੀਂ ਪੈਂਦਾ। ਗੁਰੂ ਦੀ ਸ਼ਰਨ ਵਿੱਚ ਨਾ ਪੈਣ ਕਰਕੇ ਉਹ ਵਿਕਾਰਾਂ ਦੇ ਹੱਥੀਂ ਆਪਣਾ ਆਤਮਿਕ ਜੀਵਨ ਲੁਟਾ ਸਕਦਾ ਹੈ। ਦੇਖੋ, ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ ਜਾਂ ਜਿਹੜੇ ਮਾੜੇ ਕੰਮ ਆ, ਉਹਨਾਂ ਤੋਂ ਬਚਾਉਣਾ ਕਿਹਨੇ ਸੀ? ਰੱਬ ਨੇ ਬਚਾਉਣਾ ਹੀ। ਰੱਖਿਆ ਕਿਹਨੇ ਕਰਨੀ ਸੀ? ਰੱਬ ਨੇ ਕਰਨੀ ਸੀ। ਤੇ ਜਦੋਂ ਇਹ ਮਨਮੁਖ ਹੋ ਗਿਆ, ਆਪਣੀ ਮਰਜ਼ੀ ਅਨੁਸਾਰ ਚੱਲਦਾ ਹੈ, ਤੇ ਫਿਰ ਇਹਦੀ ਰੱਖਿਆ ਕਿਹਨੇ ਕਰਨੀ ਹੈ? ਉਹ ਤੇ ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾਂ ਕਾ ਅੰਤਰਜਾਮੀ, ਹੈ ਨਾ। ਤੇ ਫਿਰ ਇਹਦਾ ਕੌਣ ਰੱਖਿਆ ਰੱਖਿਅਕ ਹੋਵੇਗਾ, ਮਦਦਗਾਰ ਕੌਣ ਹੋਵੇਗਾ? ਉਹ ਤੇ ਸਿਰ ਉੱਪਰ ਠਾਢਾ ਗੁਰਸੂਰਾ, ਨਾਨਕ ਤਾਂ ਕੇ ਕਾਰਜ ਪੂਰਾ। ਸਾਰੇ ਸੰਸਾਰੀ ਕਾਰਜ ਉਹਦੇ ਸਿਰੇ ਚੜ੍ਹਦੇ ਨੇ ਜਿਹਦੇ ਉੱਤੇ ਜਿਹਦੇ ਸਿਰ ਤੇ ਸਮਰੱਥ ਗੁਰੂ ਬੈਠਾ ਹੋਵੇ। ਸੋ ਇਸ ਤਰ੍ਹਾਂ ਕਰਕੇ ਜਿਹੜਾ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਮਨੁੱਖ ਨਾ, ਉਹਦੇ ਅੰਦਰ ਔਗਣ ਹੀ ਔਗਣ ਪੈਦਾ ਹੋ ਜਾਂਦੇ ਆ ਤੇ ਇਸ ਤਰ੍ਹਾਂ ਉਹ ਆਪਣਾ ਜੀਵਨ ਬਰਬਾਦ ਕਰ ਲੈਂਦਾ। ਕਿਉਂਕਿ ਗੁਰੂ ਜੀ ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ ਕੋਇ ਨਾ ਸੁਣੇ ਪੁਕਾਰਾ। ਅੰਧਾ ਜਗਤ ਅੰਧ ਵਰਤਾਰਾ ਬਾਝ ਗੁਰੂ ਗੁਬਾਰਾ। ਗੁਰੂ ਤੋਂ ਬਿਨਾਂ ਤੇ ਸਾਡੇ ਜੀਵਨ ਦੇ ਵਿੱਚ ਹਨੇਰਾ ਹੀ ਹਨੇਰਾ। ਜੇ ਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਦੇਖੋ, ਸੌ ਚੰਦਰਮਾ ਚੜ੍ਹ ਪਏ, ਹਜ਼ਾਰਾਂ ਹੀ ਸੂਰਜ ਚੜ੍ਹ ਹਜ਼ਾਰਾਂ ਸੂਰਜ ਚੜ੍ਹ ਪੈਣ, ਇੰਨਾ ਚਾਨਣ ਹੁੰਦਿਆਂ ਵੀ ਬੰਦੇ ਦੇ ਅੰਦਰ ਗੁਰੂ ਤੋਂ ਬਿਨਾਂ, ਪੂਰੇ ਗੁਰੂ ਤੋਂ ਬਿਨਾਂ ਆਤਮਿਕ ਜੀਵਨ ਪੱਖੋਂ ਹਨੇਰਾ ਹਨੇਰਾ, ਘੁੱਪ ਹਨੇਰਾ ਛਾਇਆ ਹੋਇਆ ਹੈ। ਸੋ ਇਸ ਕਰਕੇ ਜਿਹੜਾ ਹਰ ਕੇ ਦਾਸ ਜੀਵੇਂ ਲਗ ਪ੍ਰਭ ਕੀ ਚਰਨੀ। ਜਿਹੜੇ ਗੁਰੂ ਦੇ ਦਾਸ ਹੁੰਦੇ ਨੇ, ਸੇਵਕ ਹੁੰਦੇ ਨੇ, ਗੁਰਸਿੱਖ ਹੁੰਦੇ ਨੇ, ਗੁਰੂ ਦੀ ਚਰਨੀ ਲੱਗ ਕੇ ਤੇ ਸਦਾ ਹੀ ਜਿਹੜਾ ਉਹ ਆਪਣਾ ਉੱਚਾ ਜੀਵਨ ਜਿਉਂਦੇ ਨੇ ਤੇ ਲੋਕ ਪਰਲੋਕ ਆਪਣਾ ਜਿਹੜਾ ਉਹ ਸਫਲਾ ਕਰ ਲੈਂਦੇ ਹਨ। ਸੋ ਤਾਂ ਤੇ ਜਿਹੜੇ ਮੰਨ ਲਓ ਵੀ ਜਿਨ੍ਹਾਂ ਨੇ ਤੇ ਜਿਵੇਂ ਗੁਰਬਾਣੀ ਅੰਦਰ ਫਰਮਾਨ ਹੈ ਨਾ ਕਿ ਮੰਨ ਲਓ ਵੀ ਜਿਹੜੇ ਗੁਰੂ ਦੀ ਸ਼ਰਨ ਪੈਂਦੇ ਹਨ, ਉਹਨਾਂ ਦਾ ਜੀਵਨ ਉੱਚਾ ਹੋ ਜਾਂਦਾ ਹੈ। ਜਿਹੜਾ ਇਹ ਮਨਮੁਖ ਨੇ, ਉਹ ਫਿਰ ਮੰਨ ਲਓ ਵੀ ਆਪਣੇ ਇੱਥੋਂ ਮਨੁੱਖਾ ਜੀਵਨ ਦੀ ਬਾਜੀ ਹਾਰ ਕੇ ਜਾਂਦੇ ਜਾਂਦੇ ਨੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।